ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਾਂ ਬੁੱਕ ਪੜ੍ਹ ਰਹੇ ਸੀ One Day Life Will Change ਤੇ ਇਹਦੇ ਵਿੱਚ ਆਪਾਂ ਸਮਾਇਰਾ ਦੀ ਕਹਾਣੀ ਪੰਜਾਬੀ ਵਿੱਚ ਸੁਣ ਰਹੇ ਹਾਂ। ਤੇ ਬੀਤੇ ਦਿਨੀ ਆਪਾਂ ਦੇਖਿਆ ਕਿ ਸਮਾਇਰਾ ਤੇ ਵਿਵਾਨ ਚੇਨਈ ਵਿੱਚ ਇੱਕ ਸਮਾਇਰਾ ਦਾ ਆਡੀਸ਼ਨ ਦੇਣ ਲਈ ਜਾਂਦੇ ਨੇ ਤੇ ਅੱਜ ਆਪਾਂ ਦੇਖਾਂਗੇ ਕਿ ਆਡੀਸ਼ਨ ਤੋਂ ਬਾਅਦ ਕੀ ਹੋਇਆ। ਸਡਨਲੀ ਸਮਾਇਰਾ ਨੂੰ ਇੱਕ ਮੇਲ ਪ੍ਰਾਪਤ ਹੁੰਦੀ ਹੈ, ਜਿਹਦੇ ਵਿੱਚ ਲਿਖਿਆ ਹੁੰਦਾ ਹੈ, "ਕੰਗ੍ਰੈਚੁਲੇਸ਼ਨ, ਤੁਸੀਂ ਆਡੀਸ਼ਨ ਪਾਸ ਕਰ ਲਿਆ ਤੇ ਤੁਸੀਂ ਉਹਦਾ ਫਰਸਟ ਟੈਸਟ ਸੀ ਜੋ ਕਲੀਅਰ ਕਰ ਲਿਆ। ਇਹ ਸਭ ਕੁਝ ਮੇਲ ਵਿੱਚ ਲਿਖਿਆ ਹੁੰਦਾ ਹੈ ਕਿ ਨੈਕਸਟ ਜੋ ਵੀ ਟੈਸਟ ਹੋਏਗਾ, ਉਹਦੀ ਡੇਟ ਆਪਾਂ ਤੁਹਾਨੂੰ ਜਲਦੀ ਹੀ ਦੱਸ ਦੇਵਾਂਗੇ। ਤੇ ਸਮਾਇਰਾ ਇਹ ਈਮੇਲ ਪੜ੍ਹ ਕੇ ਬਹੁਤ ਖੁਸ਼ ਹੁੰਦੇ। ਉਸ ਨੂੰ ਲੱਗਦਾ ਕਿ ਜ਼ਿੰਦਗੀ 'ਚ ਉਹਨੂੰ ਸਭ ਤੋਂ ਵੱਡੀ ਕਾਮਯਾਬੀ ਮਿਲ ਗਈ ਹੈ। ਉਸਨੂੰ ਅੱਜ ਸਮਝ ਆਇਆ ਕਿ ਰੀਅਲ 'ਚ ਹੀ ਉਸਦੀ ਆਵਾਜ਼ ਬਹੁਤ ਸ਼ਾਨਦਾਰ ਸੀ। ਤੇ ਦੂਸਰੀ ਸਾਈਡ ਇੱਕ ਮੈਸੇਜ ਵਿਵਾਨ ਨੂੰ ਪ੍ਰਾਪਤ ਹੁੰਦਾ ਹੈ ਐਮਾਜ਼ੋਨ ਦੀ ਕੰਪਨੀ 'ਚੋਂ, because Vivaan ਵੀ ਚੇਨਈ ਵਿੱਚ ਆਪਣੇ ਇੱਕ ਕੰਟਰੈਕਟ ਲਈ ਜਾਂਦਾ ਹੈ, ਤਾਂ ਉਸਨੂੰ ਵੀ ਮੈਸੇਜ ਵਿੱਚ ਪ੍ਰਾਪਤ ਹੁੰਦਾ ਹੈ ਕਿ ਤੁਸੀਂ ਆਪਣਾ ਇਹ ਕੰਟਰੈਕਟ ਪਾਸ ਕਰ ਲਿਆ ਤੇ ਸਾਡੀ ਐਮਾਜ਼ੋਨ ਟੀਮ ਤੁਹਾਡੇ ਨਾਲ 3 ਸਾਲ ਲਈ ਹੋਰ ਕੰਟਰੈਕਟ ਵਧਾਉਣਾ ਚਾਹੁੰਦੀ ਹੈ, ਕਿਉਂਕਿ ਤੁਹਾਡਾ ਕੰਮ ਬਹੁਤ ਹੀ ਵਧੀਆ। ਉਹ ਦੋਨੋਂ ਜਾਣੇ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਆ। ਸਮਾਇਰਾ ਕਹਿੰਦੀ ਹੈ, "ਕੰਗ੍ਰੈਚੁਲੇਸ਼ਨ ਵਿਵਾਨ, ਤੁਸੀਂ ਕਰ ਦਿਖਾਇਆ।" ਤੇ ਵਿਵਾਨ ਸਮਾਇਰਾ ਨੂੰ ਕਹਿੰਦਾ ਕਿ ਤੁਸੀਂ ਵੀ ਕਰ ਦਿਖਾਇਆ, ਕਿਉਂਕਿ ਦੋਨਾਂ ਨੂੰ ਉਹ ਖੁਸ਼ੀ ਸੇਮ ਟਾਈਮ 'ਤੇ ਹੀ ਪ੍ਰਾਪਤ ਹੁੰਦੀ ਹੈ। ਦੋਵੇਂ ਬਹੁਤ ਖੁਸ਼ ਸੀ। ਜਿਸ ਕੰਮ ਲਈ ਉਹ ਇੱਥੇ ਪਹੁੰਚੇ ਸੀ, ਉਹ ਕੰਮ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਇਆ ਤੇ ਉਹਨਾਂ ਨੂੰ ਕਾਮਯਾਬੀ ਵੀ ਪ੍ਰਾਪਤ ਹੋਈ। ਸੋ ਅੱਜ ਉਹਨਾਂ ਨੇ ਸੋਚਿਆ ਸੀ ਕਿ ਅੱਜ ਉਹ ਬਾਕੀ ਦਾ ਸਮਾਂ ਕਿਤੇ ਵਧੀਆ ਤਰੀਕੇ ਨਾਲ ਸਪੈਂਡ ਕਰਨਗੇ। ਅੱਗੋਂ 10 ਚੈਪਟਰ ਸਟਾਰਟ ਹੋ ਜਾਂਦਾ ਹੈ, ਜਿਹਦੇ ਵਿੱਚ ਲਿਖਿਆ ਹੈ ਵਿਵਾਨ ਦਾ ਪਾਸਟ ਤੇ ਉਹਨਾਂ ਨੇ ਕੁਝ ਬਹੁਤ ਸੋਹਣੀਆਂ ਚੀਜ਼ਾਂ ਲਿਖੀਆਂ ਨੇ। ਕਹਿੰਦੇ, ਸਿਰਫ ਬੀਤੇ ਹੋਏ ਸਮੇਂ ਤੋਂ ਨਾ ਸਬਕ ਸਿੱਖੋ, ਕਿਉਂਕਿ ਬੀਤੇ ਹੋਏ ਸਮੇਂ ਨੂੰ ਜੇ ਤੁਸੀਂ ਮਜ਼ਬੂਤੀ ਨਾਲ ਫੜ ਰੱਖੋਗੇ ਤਾਂ ਉਹ ਤੁਹਾਡੇ ਭਵਿੱਖ ਨੂੰ ਵੀ ਖਰਾਬ ਕਰ ਦੇਵੇਗਾ। ਇਸ ਲਈ ਬੀਤੀਆਂ ਹੋਈਆਂ ਚੀਜ਼ਾਂ ਨੂੰ ਪਿੱਛੇ ਛੱਡੋ ਤੇ ਅੱਗੇ ਵਧੋ। ਅੱਜ ਦਾ ਦਿਨ ਬਹੁਤ ਹੀ ਅਦਭੁਤ ਸੀ। ਸਮਾਇਰਾ ਉਤਸ਼ਾਹਿਤ ਹੋ ਕੇ ਬੀਚ 'ਤੇ ਬੈਠੀ ਰੇਤ ਨਾਲ ਘਰ ਬਣਾ ਰਹੀ ਸੀ। ਵਿਵਾਨ ਉਸ ਕੋਲ ਬੈਠਾ ਉਸਦੀ ਮਦਦ ਕਰ ਰਿਹਾ ਸੀ। ਉਹ ਦੋਨੋਂ ਜਾਣੇ ਬਹੁਤ ਖੁਸ਼ ਸੀ, ਕਿਉਂਕਿ ਅੱਜ ਦਾ ਦਿਨ ਉਹਨਾਂ ਲਈ ਬਹੁਤ ਖੁਸ਼ੀ ਦਾ ਸੀ ਤੇ ਉਹ ਬਾਕੀ ਚੀਜ਼ਾਂ ਬਾਰੇ ਸੋਚ ਕੇ ਅੱਜ ਦੇ ਦਿਨ ਨੂੰ ਸਪੋਇਲ ਨਹੀਂ ਕਰਨਾ ਚਾਹੁੰਦੇ ਸੀ। ਜਿੱਦਾਂ ਹੀ ਵਿਵਾਨ ਤੇ ਸਮਾਇਰਾ ਇੱਕ ਦੂਜੇ ਨਾਲ ਸ਼ਰਾਰਤਾਂ ਕਰਦੇ ਸੀ ਤੇ ਉਹਨਾਂ ਵਿੱਚ ਇੱਕ ਬਹਿਸ ਹੋਈ, ਜੋ ਕਿ ਇੱਕ ਨਾਰਮਲ ਬਹਿਸ ਸੀ, ਤੇ ਉਸੇ ਤਰ੍ਹਾਂ ਸਮਾਇਰਾ ਨੇ ਆਈਸਕ੍ਰੀਮ ਦੀ ਮੰਗ ਕੀਤੀ ਤੇ ਵਿਵਾਨ ਨੇ ਕਿਹਾ ਕਿ ਅੱਜ ਆਪਾਂ ਤੁਹਾਡੀ ਫੇਵਰੇਟ ਆਈਸਕ੍ਰੀਮ ਖਾਵਾਂਗੇ। ਉਹ ਦੋਨੇ ਅੱਜ ਦਾ ਜੋ ਸਮਾਂ ਸੀ, ਉਸਨੂੰ ਬਹੁਤ ਵਧੀਆ ਤਰੀਕੇ ਨਾਲ ਸਪੈਂਡ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਇਹ ਸਮਾਂ ਬਹੁਤ ਵਧੀਆ ਲੱਗ ਰਿਹਾ ਸੀ। ਉਹ ਚਾਹੁੰਦੇ ਸੀ ਕਿ ਕਾਸ਼ ਇਹ ਸਮਾਂ ਇੱਥੇ ਹੀ ਰੁਕ ਜਾਵੇ। ਅੱਜ ਉਹਨਾਂ ਨੂੰ ਲੱਗ ਰਿਹਾ ਸੀ ਕਿ ਸਭ ਕੁਛ ਉਹਨਾਂ ਦੇ ਕੋਲ ਹੈ। ਤੇ ਵਿਵਾਨ ਤੇ ਸਮਾਇਰਾ ਆਈਸਕ੍ਰੀਮ ਖਾਣ ਦੀ ਪਲੈਨਿੰਗ ਕਰਦੇ ਆ। ਜਿੱਦਾਂ ਹੀ ਸਮਾਇਰਾ ਆਈਸਕ੍ਰੀਮ ਸਟੂਡੀਓ ਵਾਲੇ ਕੋਲ ਪਹੁੰਚਦੀ ਹੈ ਤਾਂ ਉਹ ਵਿਵਾਨ ਨੂੰ ਕਹਿੰਦੀ ਹੈ ਕਿ ਅੱਜ ਤੁਸੀਂ ਮੇਰੀ ਫੇਵਰੇਟ ਆਈਸਕ੍ਰੀਮ ਟਰਾਈ ਕਰਿਓ। ਵਿਵਾਨ ਵੈਸੇ ਉਸਨੂੰ ਆਈਸਕ੍ਰੀਮ ਇੰਨੀ ਪਸੰਦ ਨਹੀਂ, ਪਰ ਉਹ ਸਮਾਇਰਾ ਦੇ ਕਹਿਣ 'ਤੇ ਅੱਜ ਆਈਸਕ੍ਰੀਮ ਖਾਣ ਲਈ ਤਿਆਰ ਹੋ ਜਾਂਦਾ ਹੈ। ਸਮਾਇਰਾ ਨੇ ਉਸਨੂੰ ਸਲਾਹ ਦਿੱਤੀ ਕਿ ਅਗਰ ਤੁਸੀਂ ਮੇਰੀ ਫੇਵਰੇਟ ਆਈਸਕ੍ਰੀਮ ਟਰਾਈ ਕਰੋਗੇ ਤਾਂ ਆਮ ਸ਼ੋਰ ਕਿ ਤੁਸੀਂ ਅੱਗੇ ਨੂੰ ਵੀ ਆਹੀ ਆਈਸਕ੍ਰੀਮ ਖਾਣੀ ਹਮੇਸ਼ਾ ਪਸੰਦ ਕਰੋਗੇ। ਵਿਵਾਨ ਖੁਸ਼ੀ-ਖੁਸ਼ੀ ਸਮਾਇਰਾ ਦੀ ਪਸੰਦ ਦੀ ਆਈਸਕ੍ਰੀਮ ਲੈ ਕੇ ਦੋਨੋਂ ਜਾਣੇ ਬੀਚ ਦੇ ਕੰਢੇ 'ਤੇ ਬੈਠੇ ਆਈਸਕ੍ਰੀਮ ਇੰਜੋਏ ਕਰ ਰਹੇ ਹੁੰਦੇ ਆ। ਤਦੇ ਹੀ ਉਹਨਾਂ ਨੂੰ ਯਾਦ ਆਉਂਦਾ ਹੈ ਕਿ ਅੱਜ ਹੀ ਉਹਨਾਂ ਨੇ ਵਾਪਸ ਜਾਣਾ ਹੈ, ਪਰ ਉਹ ਹਾਲੇ ਵਾਪਸ ਜਾਣ 'ਚ ਉਹਨਾਂ ਦਾ ਸਮਾਂ ਹੁੰਦਾ ਹੈ। ਤਾਂ ਵਿਵਾਨ ਕਹਿੰਦਾ ਹੈ ਕਿ ਮੇਰਾ ਇਰਾਦਾ ਹੈ ਕਿ ਅਸੀਂ ਹੋਰ ਦਾ ਵੀ ਸਮਾਂ ਇੱਥੇ ਹੀ ਸਪੈਂਡ ਕਰੀਏ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਕੇ। ਮੈਂ ਚਾਹੁੰਦਾ ਵਾਂ ਕਿ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਇਸ ਤੋਂ ਅੱਗੇ ਕੀ ਕਰਨਾ ਚਾਹੁੰਦੇ ਹੋ। ਸਮਾਇਰਾ ਨੇ ਦੱਸਿਆ ਕਿ ਉਹ ਉਸਦੀ ਕੋਈ ਵੀ ਪਲੈਨਿੰਗ ਨਹੀਂ ਹੈ ਆਪਣੀ ਜ਼ਿੰਦਗੀ ਦੇ ਰਿਲੇਟਡ, ਬਟ ਜੋ ਵੀ ਸਮਾਂ ਉਸਦਾ ਅੱਜ ਦੇ ਸਮੇਂ ਵਿੱਚ ਨਿਕਲ ਰਿਹਾ, ਉਹ ਉਸਨੂੰ ਪਲੈਨਿੰਗ ਤੋਂ ਬਿਨਾਂ ਹੀ ਮਿਲਿਆ ਸੀ, ਤਾਂ ਹੀ ਉਸਨੂੰ ਅੱਜ ਦਾ ਸਮਾਂ ਬਹੁਤ ਸੋਹਣਾ ਲੱਗ ਰਿਹਾ ਅਤੇ ਉਸਨੂੰ ਲੱਗ ਰਿਹਾ ਕਿ ਜਿਵੇਂ ਉਹ ਹੁਣ ਬਦਲ ਚੁੱਕੀ ਹੈ, ਜਿਵੇਂ ਉਹ ਪਹਿਲੀ ਸਮਾਇਰਾ ਨਹੀਂ ਰਹੀ ਹੈ। ਉਸਨੂੰ ਸਭ ਕੁਛ ਚੰਗਾ ਲੱਗ ਰਿਹਾ ਸੀ, ਜਿਵੇਂ ਕਿ ਬੀਤੀ ਬੀਤੀ ਜ਼ਿੰਦਗੀ ਵਿੱਚ ਉਸਨੂੰ ਲੱਗ ਰਿਹਾ ਸੀ ਕਿ ਸਭ ਕੁਛ ਜੋ ਉਸਦੇ ਨਾਲ ਹੋਇਆ, ਉਸਨੇ ਉਸਦੀ ਜ਼ਿੰਦਗੀ ਖਤਮ ਕਰ ਦੀ, ਪਰ ਹੁਣ ਉਸਨੂੰ ਲੱਗ ਰਿਹਾ ਸੀ ਕਿ ਇਹ ਹਲੇ ਸਮਾਇਰਾ ਦੀ ਜ਼ਿੰਦਗੀ ਦੀ ਸ਼ੁਰੂਆਤ ਏ। ਸ਼ਾਇਦ ਉਸਨੂੰ ਲੱਗ ਰਿਹਾ ਸੀ ਕਿ ਇਹ ਇਸਦੀ ਜ਼ਿੰਦਗੀ ਦੇ ਸ਼ੁਰੂਆਤੀ ਪੜਾਅ ਨੇ ਅਤੇ ਹਾਲੇ ਉਹਦੀ ਜ਼ਿੰਦਗੀ ਬਹੁਤ ਹੈ ਜੋ ਉਸਨੇ ਖੁਸ਼ੀ-ਖੁਸ਼ੀ ਸਪੈਂਡ ਕਰਨੀ ਹੈ। ਵਿਵਾਨ ਨੂੰ ਸਮਾਇਰਾ ਦੀਆਂ ਇਹ ਗੱਲਾਂ ਸੁਣ ਕੇ ਬਹੁਤ ਚੰਗਾ ਲੱਗਿਆ, ਕਿਉਂਕਿ ਉਹ ਹਮੇਸ਼ਾ ਚਾਹੁੰਦਾ ਸੀ ਕਿ ਉਸਦੀ ਵਜ੍ਹਾ ਦੇ ਨਾਲ ਹਰ ਇੱਕ ਇਨਸਾਨ ਖੁਸ਼ ਰਹੇ ਅਤੇ ਉਸਨੂੰ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਪੜਾਅ ਮਿਲੇ, ਜਿਸ ਨਾਲ ਉਹ ਆਪਣੀ ਜ਼ਿੰਦਗੀ ਨੂੰ ਹੋਰ ਸੋਹਣੇ ਤਰੀਕੇ ਨਾਲ ਜੀ ਸਕਣ। ਸੋ ਅੱਜ ਦਾ ਜੋ ਸਮਾਂ ਸੀ, ਸਮਾਇਰਾ ਅਤੇ ਵਿਵਾਨ ਨੇ ਇੱਕ ਦੂਜੇ ਦੇ ਨਾਲ ਗੱਲਾਂ ਕਰਕੇ ਆਪਣੀ ਕਾਮਯਾਬੀ ਨੂੰ ਸੈਲੀਬ੍ਰੇਟ ਕੀਤਾ। ਉਹ ਦੋਵੇਂ ਜਾਣੇ ਬਹੁਤ ਖੁਸ਼ ਸੀ ਅਤੇ ਹੁਣ ਉਹ ਸਮਾਂ ਆ ਗਿਆ ਸੀ, ਵਿਵਾਨ ਨੇ ਸਮਾਇਰਾ ਨੂੰ ਵਾਪਸ ਛੱਡਣਾ ਸੀ। ਉਹ ਦੋਨੇ ਸੁਹਾਵਣੀਆਂ ਯਾਦਾਂ ਲੈ ਕੇ ਬੈਂਗਲੌਰ ਨੂੰ ਵਾਪਸ ਚਲੇ ਗਏ। ਉਹਨਾਂ ਨੂੰ ਅੰਤ ਵਿੱਚ ਇਹ ਅਹਿਸਾਸ ਹੋਇਆ ਕਿ ਉਹ ਸ਼ਾਇਦ ਇੱਕ ਦੂਜੇ ਲਈ ਹੀ ਬਣੇ ਸੀ, ਪਰ ਉਹਨਾਂ ਨੇ ਇੱਕ ਦੂਜੇ ਨੂੰ ਕਦੇ ਵੀ ਇਹ ਸ਼ਬਦ ਨਹੀਂ ਬੋਲੇ ਸੀ। ਵਿਵਾਨ ਜਾਣਦਾ ਸੀ ਕਿ ਸਮਾਇਰਾ ਪਿਆਰ ਦੇ ਪ੍ਰਤੀ ਉਹਦੀ ਧਾਰਨਾ ਬਹੁਤ ਖਰਾਬ ਹੈ ਅਤੇ ਉਹ ਨਹੀਂ ਚਾਹੁੰਦੀ ਕਦੇ ਵੀ ਕਿਸੇ ਨੂੰ ਦੁਬਾਰਾ ਤੋਂ ਪਿਆਰ ਕਰਨਾ। ਇਸੇ ਤਰ੍ਹਾਂ ਵਿਵਾਨ ਨੇ ਸਮਾਇਰਾ ਨੂੰ ਹੋਸਟਲ ਵਿੱਚ ਉਤਾਰ ਦਿੱਤਾ। ਉਹ ਬਹੁਤ ਵਧੀਆ ਯਾਤਰਾ ਸੀ। ਵਿਵਾਨ ਨੇ ਸਮਾਇਰਾ ਨੂੰ ਧੰਨਵਾਦ ਕਿਹਾ ਅਤੇ ਜਦੋਂ ਹੀ ਵਿਵਾਨ ਨੇ ਸਮਾਇਰਾ ਨੂੰ ਡਰੋਪ ਕੀਤਾ ਤਾਂ ਉਸਨੇ ਕਿਹਾ ਕਿ ਇਸ ਸੈਟਰਡੇ ਨੂੰ ਮੇਰੇ ਪੇਰੈਂਟਸ ਦੀ ਐਨੀਵਰਸਰੀ ਹੈ, ਕੀ ਤੁਸੀਂ ਮੇਰੇ ਘਰ ਆਉਣਾ ਚਾਹੋਗੇ?
ਸਮਾਇਰਾ ਨੂੰ ਬਹੁਤ ਖੁਸ਼ੀ ਹੋਈ ਕਿ ਵਿਵਾਨ ਨੇ ਉਸਨੂੰ ਐਨੀਵਰਸਰੀ 'ਤੇ ਇਨਵਾਈਟ ਕੀਤਾ। ਸਮਾਇਰਾ ਤਦੇ ਹੀ ਤਿਆਰ ਹੋ ਗਈ, ਉਹ ਬਹੁਤ ਉਤਸ਼ਾਹਿਤ ਸੀ ਤੇ ਸ਼ਨੀਵਾਰ ਆ ਗਿਆ। ਉਹ ਬਹੁਤ ਉਤਸ਼ਾਹਿਤ ਸੀ ਵਿਵਾਨ ਦੇ ਘਰੇ ਜਾਣ ਲਈ, ਪਰ ਵਿਵਾਨ ਨੇ ਕਦੇ ਵੀ ਆਪਣੇ ਘਰ ਬਾਰੇ ਆਪਣੇ ਕਾਰੋਬਾਰ ਵਾਲੇ ਲੋਕਾਂ ਨੂੰ ਨਹੀਂ ਦੱਸਿਆ ਸੀ। ਉਸਨੇ ਹਮੇਸ਼ਾ ਆਪਣੇ ਪਰਿਵਾਰ ਨੂੰ ਵੱਖਰਾ ਰੱਖਿਆ ਸੀ। ਉਹ ਆਪਣੇ ਪਰਿਵਾਰ ਬਾਰੇ ਕੁਛ ਵੀ ਜ਼ਿਆਦਾ ਨਹੀਂ ਬੋਲਦਾ ਸੀ। ਉਸਦਾ ਪਿਛੋਕੜ ਕੀ ਹੈ, ਉਸਦੇ ਕਰਮਚਾਰੀਆਂ ਨੂੰ ਕਿਸੇ ਨੂੰ ਨਹੀਂ ਪਤਾ ਸੀ। ਉਹ ਸਿਰਫ ਇੱਕ ਰਹੱਸ ਸੀ। ਤੇ ਆਪਾਂ ਅਗਲੇ ਚੈਪਟਰ ਵਿੱਚ ਵਿਵਾਨ ਦੇ ਪਾਸਟ ਬਾਰੇ ਪੜ੍ਹਾਂਗੇ। ਉਮੀਦ ਕਰਦੀ ਹਾਂ ਮੈਂ ਜੋ ਕਹਾਣੀ ਤੁਹਾਨੂੰ ਪੰਜਾਬੀ ਵਿੱਚ ਸੁਣਾ ਰਹੀ ਹਾਂ, ਤੁਹਾਨੂੰ ਸਾਰਿਆਂ ਨੂੰ ਬਹੁਤ ਸੋਹਣੀ ਲੱਗ ਰਹੀ ਹੋਏਗੀ। ਅੱਜ ਦੀ ਕਹਾਣੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਇੱਕ ਨਵਾਂ ਚੈਪਟਰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਨਵੇਂ ਚੈਪਟਰ ਨੂੰ ਦੇਖਣ ਲਈ ਕਾਈਂਡਲੀ ਮੇਰੇ ਪੇਜ ਨੂੰ ਸਬਸਕ੍ਰਾਈਬ ਕਰ ਲਓ, optimistic Kaur Waraich, so that ਤੁਹਾਨੂੰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਬਹੁਤ ਜਲਦੀ ਮਿਲ ਜਾਏ। ਧੰਨਵਾਦ।